ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਆਏ ਹੋਏ ਸੀ ਇੱਧਰ ਜੰਡ ਵਾਲਾ ਸਾਈਡ। ਇਹ ਚੰਦਬਾਜੇ ਦਾ ਬੱਸ ਅੱਡਾ ਪੈ ਜਾਂਦਾ ਵਾ ਔਰ ਜੰਡ ਵਾਲੇ ਦੀਆਂ ਕਹੀਆਂ ਬਹੁਤ ਮਸ਼ਹੂਰ ਹੁੰਦੀਆਂ ਸੀਗੀਆਂ, ਖੇਤੀਬਾੜੀ ਦੇ ਸੰਦ ਨੂੰ। ਇਹ ਦੇਖ ਸਕਦੇ ਹਾਂ, ਅੱਜ ਮੌਕਾ ਮਿਲਿਆ ਸੀਗਾ, ਖੜ੍ਹੇ 2 ਮਿੰਟ ਉੱਥੇ। ਤੇ ਇਹ ਦੇਖੋ ਜੀ, ਇਹ ਪੁਰਾਣੀਆਂ ਦੁਕਾਨਾਂ ਵਾ ਇਹ ਜੰਡ ਵਾਲੇ ਦੇ ਅੱਡੇ ਵਿੱਚ। ਹੁਣ ਦੋ ਦੁਕਾਨਾਂ ਉੱਧਰ ਹੋ ਗਈਆਂ, ਦੋ ਉੱਧਰ ਹੋ ਗਈਆਂ, ਵਿਚਾਲ ਦੀ ਰੋਡ ਹੋ ਗਿਆ ਨਾ। ਇਹ ਦੇਖ ਸਕਦੇ ਕਹੀਆਂ, ਕਿੱਡੀ ਵਧੀਆ ਚੀਜ਼ ਬਣਾ ਕੇ ਰੱਖੀ ਹੋਈ ਇਹਨਾਂ ਨੇ। ਤਕਰੀਬਨ ਜੰਡ ਵਾਲੇ ਦੀ ਕਹੀ ਪੂਰੇ ਪੰਜਾਬ ਦੇ ਵਿੱਚ ਹੀ ਮਸ਼ਹੂਰ ਆ ਜੀ। ਪਹਿਲਾਂ ਤੋਂ ਲੈ ਕੇ ਨਾ ਹੁਣ ਤੱਕ ਹਰੇਕ ਦੇ ਖੇਤ ਤੇ ਮੋਟਰ ਤੇ ਜੰਡ ਵਾਲੇ ਦੀ ਕਹੀ ਮਿਲਦੀ ਹੈ। ਇਹ ਦੇਖ ਸਕਦੇ ਹੋ, ਹੋਰ ਵੀ ਬਹੁਤ ਤਰ੍ਹਾਂ ਦੇ ਐਗਰੀਕਲਚਰ ਦੇ ਜੋ ਟੂਲਸ ਹਨ, ਸਭ ਕੁਛ ਮਿਲਦਾ ਇਹਨਾਂ ਕੋਲੋਂ। ਇਹ ਦੇਖੋ, ਚੈੱਕ ਕਰੋ, ਬਹੁਤ ਰੂਹ ਖੁਸ਼ ਹੁੰਦੀ ਹੈ ਦੇਖ ਕੇ ਦੋਸਤੋ। ਬਹੁਤ ਕਾਰਾਗਰੀ, ਮੀਨਾਕਾਰੀ ਕੀਤੀ ਹੋਈ ਇਹਨਾਂ ਦੇ ਉੱਪਰ। ਇਹ ਦੇਖੋ, ਆਹ ਸਪੈਸ਼ਲ ਕਹੀਆਂ ਵਾ, ਅੱਗੇ ਫਰੰਟ ਤੇ ਰੱਖੀਆਂ ਹੋਈਆਂ ਇਹਨਾਂ ਨੇ। ਇਹ ਕਹਿੰਦੇ ਵੀ ਟੌਪ ਦੀ ਸਟੀਲ ਹੈ ਇਹ ਸਪੈਸ਼ਲ ਜਿਹੜੀ ਆਉਂਦੀ ਵਧੀਆ, ਉਹਦੀਆਂ ਬਣੀਆਂ ਹੋਈਆਂ ਕਹੀਆਂ। ਦੇਖੋ, ਦੇਖ ਕੇ ਰੂਹ ਖੁਸ਼ ਹੁੰਦੀ, ਜੀ ਕਰਦਾ ਸਾਰੀਆਂ ਲੈ ਜਾਈਏ ਟਰਾਲੀ ਭਰ ਕੇ, ਪਰ ਇੰਨੀਆਂ ਆਪਣੇ ਕੰਮ ਨਹੀਂ ਆਉਂਦੀਆਂ ਦੋਸਤੋ। ਇਸ ਕਰਕੇ ਜਿਹੜੇ ਮੇਰੇ ਵੀਰ ਭਰਾ ਨੂੰ ਲੋੜ ਹੁੰਦੀ ਆ, ਤਾਂ ਜਦੋਂ ਵੀ ਜਾਂਦੇ ਆ ਜੰਡ ਵਾਲੇ ਦੇ ਅੱਡੇ ਤੋਂ ਕਹੀਆਂ, ਜੋ ਵੀ ਆਪਾਂ ਨੂੰ ਖੇਤੀਬਾੜੀ ਲਈ ਚਾਹੀਦਾ ਟੂਲਸ, ਐਗਰੀਕਲਚਰ ਦੇ ਵਿੱਚ ਯੂਜ਼ ਹੋਣ ਵਾਲੇ ਸਭ ਟੂਲਸ ਇਹਨਾਂ ਕੋਲੋਂ ਮਿਲ ਜਾਂਦੇ। ਓਕੇ, ਇਹ ਚੈੱਕ ਕਰ ਸਕਦੇ ਹੋ ਤੁਸੀਂ ਸਾਰੇ, ਬਹੁਤ ਤਰ੍ਹਾਂ ਦੇ ਸੰਦ ਪਏ ਹੋਏ ਇਹਨਾਂ ਕੋਲੇ। ਇਹ ਦੇਖੋ, ਉੱਪਰ ਐਡਰੈਸ ਦਿੱਤਾ ਹੋਇਆ, ਚੰਦਬਾਜਾ ਪਿੰਡ ਦਾ ਬੱਸ ਅੱਡਾ ਵਾ ਔਰ ਇਹ ਜੰਡ ਵਾਲਾ ਪਿੰਡ ਆ ਨਾਲ, ਬਹੁਤ ਮਸ਼ਹੂਰ ਆ ਪਿੰਡ ਪਹਿਲਾਂ ਤੋਂ। ਇਹ ਦੇਖੋ, ਹੁਣ ਦਾ ਵੱਡਾ ਹਾਈਵੇ ਨਿਕਲਣ ਦੇ ਨਾਲ ਇਹ ਦੋ ਸਾਈਡ ਤੇ ਹੋ ਗਈਆਂ ਇਹ ਦੁਕਾਨਾਂ, ਇਹ ਦੋ ਉੱਧਰ ਆ, ਦੋ ਉੱਧਰ ਆ। ਓਕੇ ਦੋਸਤੋ, ਆਉਂਦੇ ਹੁੰਦੇ ਤਾਂ ਜ਼ਰੂਰ ਆਪਾਂ ਨੂੰ ਜੋ ਕੁਛ ਚਾਹੀਦਾ ਲੈ ਕੇ ਜਾਇਆ ਕਰੋ। ਓਕੇ ਦੋਸਤੋ, ਮਿਲਦੇ ਹਾਂ ਅਗਲੀ ਦੀ ਵੀਡੀਓ ਵਿੱਚ।